ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਵੇ ਨਿੰਮਿਆ, ਛਟੀਆਂ ਦਾ ਲਿਆ ਥੱਬਾ ਚੱਕ ਕੇ, ਰੋਟੀਆਂ ਪਕਾਵਾਂ ਫਿਰ। ਇੱਥੇ ਕਿਹੜਾ ਸਿਲੰਡਰ ਭਰਿਆ ਜਿਹੜਾ 5 ਮਿੰਟਾਂ 'ਚ ਰੋਟੀਆਂ ਲਾਹ ਦੂ। ਕਮਰੇ ਵਿੱਚ ਬੈਠਾ ਨਿੰਮੇ ਦਾ ਪਾਪਾ ਰਾਮਾ ਬੋਲਿਆ। ਹੁਣ ਗੈਸ ਦੱਸ ਮੈਂ ਆਪਦੇ ਝਾਟੇ ਨਾਲ ਭਰਾ ਦਿਆਂ? ਪਤਾ ਕਿੰਨੇ ਮਹਿੰਗੇ ਐ ਨਾਲੇ ਆਪਾਂ ਤੈਨੂੰ ਪਤਾ ਵੀ ਐ ਕਿਹੜੇ ਹਾਲਾਤਾਂ 'ਚ ਗੁਜ਼ਰਦੇ ਪਏ ਆਂ ਆਪਾਂ। ਛਿੰਦੀ: ਆਹੋ ਪਤਾ ਐ ਮੈਨੂੰ, ਪਰ ਇੱਕ ਗੱਲ ਤਾਂ ਮੈਨੂੰ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਤੇਰੀ ਕਮਾਈ ਜਾਂਦੀ ਕਿੱਥੇ ਐ? ਆਪਾਂ ਤਾਂ ਨਪੁੱਤਿਆਂ ਦਾ ਕਦੇ ਚੱਜ ਦਾ ਪਾ ਹੰਢਾ ਕੇ ਨਹੀਂ ਵੇਖਿਆ ਲੋਕਾਂ ਵਾਂਗੂੰ। ਵੇਖ ਲਾ, ਲੋਕਾਂ ਦੀਆਂ ਤੀਵੀਆਂ ਤੇ ਚੜ੍ਹਦੇ ਤੋਂ ਚੜ੍ਹਦੇ ਸੂਟ ਪਾਏ ਹੁੰਦੇ ਐ, ਪਰ ਆਹ ਵੇਖ ਲੈ ਤਿੰਨ ਸੂਟ ਐ ਘਸੇ ਆ ਉਹ ਵੀ। ਰਾਮਾ: ਲੋਕਾਂ ਦੀਆਂ ਆਪਾਂ ਕੀ ਰੀਸਾਂ ਕਰ ਲਾਂਗੇ? ਜੱਗ ਨਹੀਂ ਜਿੱਤਿਆ ਜਾਂਦਾ ਛਿੰਦੀਏ। ਕੋਈ ਨਾ, ਅਗਲੇ ਵਾਰੀ ਭਰਾ ਲਾਂਗੇ ਗੈਸ। ਹੁਣ ਤੂੰ ਚੁੱਲ੍ਹੇ 'ਤੇ ਲਾਹ ਦੇ ਰੋਟੀਆਂ, ਜਵਾਕ ਸਕੂਲ ਜਾਣ ਕੰਨੀਓਂ ਬੈਠੇ ਐ, ਨਾਲੇ ਮੈਂ ਵੀ ਕੰਮ 'ਤੇ ਜਾਣਾ ਫਿਰ। ਛਿੰਦੀ: ਆਹੋ, ਬੂਰੇ ਆਲੀ ਅੰਗੀਠੀ ਜਿਹੀ ਹੀ ਲਿਆਂਦੀ ਐ, ਪਾਣੀ ਤੱਤਾ ਛੇਤੀ ਹੋ ਜਾਂਦਾ ਉਹਦੇ 'ਚ। ਰਾਮਾ: ਕੋਈ ਨਾ, ਹੁਣ ਤੂੰ ਐਂ ਕਰ, ਰੋਟੀ ਲਾਹ ਤੇ ਮੈਂ ਜਾਵਾਂ ਕੰਮ 'ਤੇ। ਬਾਕੀ ਤੂੰ ਫਿਕਰ ਨਾ ਕਰਿਆ ਕਰ, ਮੇਰੇ ਤੋਂ ਜਿੰਨਾ ਹੁੰਦਾ ਓਨਾ ਕਰੀ ਜਾਨਾਂ। ਅੱਡੀਆਂ ਚੱਕ ਕੇ ਫਾਹਾ ਨਹੀਂ ਲੈ ਸਕਦੇ, ਮੁਟਿਆਰ ਹੋ ਰਹੀਆਂ ਧੀਆਂ ਵੀ ਮੇਰੀਆਂ। ਛਿੰਦੀ ਮਨ ਹੌਲਾ ਜਿਹਾ ਕਰਦੀ ਬੋਲੀ। ਧੀਆਂ ਦੀ ਟੈਨਸ਼ਨ ਤਾਂ ਜੰਮਦਿਆਂ ਦੀ ਹੋਣ ਲੱਗ ਪੈਂਦੀ ਐ, ਪਰ ਤੂੰ ਵੀ ਨਾ ਬਾਹਲਾ ਸੋਚਿਆ ਕਰ। ਮੈਨੂੰ ਤਾਂ ਘਬਰਾ ਜਿਹਾ ਆ ਜਾਂਦਾ ਤਾਂ ਬੋਲ ਪੈਂਦੀ ਆਂ। ਰਾਮਾ: ਛਿੰਦੀਏ, ਐਤਕੀਂ ਸਿਆਲ 'ਚ ਤੈਨੂੰ ਵਧੀਆ ਸੂਟ ਲੈ ਕੇ ਦੇਣਾ, ਤੇਰੀ ਰੂਹ ਖੁਸ਼ ਕਰ ਦੇਣੀ ਐ ਮੈਂ। ਛਿੰਦੀ ਦੇ ਬੁੱਲ੍ਹਾਂ 'ਤੇ ਮਿੰਨੀ ਹਾਸਾ ਆਇਆ ਤੇ ਰਾਮਾ ਰੋਟੀ ਵਾਲਾ ਟਿਫਨ ਚੱਕ ਕੰਮ 'ਤੇ ਚਲਾ ਗਿਆ। ਮਗਰੋਂ ਛਿੰਦੀ ਕੰਮ ਧੰਦਾ ਨਿਬੇੜ ਵਰਾਂਡੇ ਹੇਠ ਬੈਠ ਗਈ। ਦੁਪਹਿਰੇ ਜਿਹੇ ਕੋਈ ਭਾਈ ਦਰੀਆਂ ਵੇਚਣ ਦਾ ਹੋਕਾ ਦੇ ਰਿਹਾ ਸੀ। ਛਿੰਦੀ ਕਿਆਂ ਤਿੰਨ ਚਾਰ ਗੁਆਂਢਣਾਂ ਨੇ ਭਾਈ ਨੂੰ ਰੋਕਿਆ ਤੇ ਸਿੱਧਾ ਛਿੰਦੀ ਦੇ ਵਰਾਂਡੇ ਹੇਠ ਬਹਾ ਲਿਆ। ਗੁਆਂਢਣਾਂ ਨੇ ਦਰੀਆਂ ਵੇਖੀਆਂ, ਨਵੇਂ ਨਮੂਨੇ ਬਹੁਤ ਸੋਹਣੀਆਂ ਦਰੀਆਂ ਵੇਖ ਛਿੰਦੀ ਦੇ ਮਨ ਵਿੱਚ ਆਇਆ ਕਿ ਇੱਕ ਇੱਕ ਜੋੜਾ ਮੈਂ ਵੀ ਲੈ ਲਵਾਂ, ਪਰ ਦੂਜੇ ਪਲ ਉਹ ਸੋਚਣ ਲੱਗੀ, ਘਰੇ ਤਾਂ ਵਿਉਂ ਖਾਣ ਨੂੰ ਨਹੀਂ ਪੈਸਾ, ਮੈਂ ਕਿੱਥੋਂ ਲਵਾਂਗੀ? ਗੁਆਂਢਣ ਮੂਰਤੀ ਨੇ ਦੋ ਜੋੜੇ ਦਰੀਆਂ ਦੇ ਭਾਅ ਕਰਕੇ ਲੈ ਲਏ ਤੇ ਉਹਨੇ ਹੋਰ ਦਰੀਆਂ ਲੈ ਲਈਆਂ। ਛਿੰਦੀ ਨੂੰ ਉਹ ਪੁੱਛਣ ਲੱਗੀਆਂ, ਪਰ ਉਹਨੇ ਪੰਜ ਜਿਹਾ ਲਾਇਆ ਕਿ ਮੇਰੀ ਤਾਂ ਮਾਂ ਕੋਲ ਬਥੇਰੀਆਂ ਦਰੀਆਂ ਪਈਆਂ, ਮੈਂ ਕੀ ਕਰਨੀਆਂ। ਛਿੰਦੀ ਸੋਚ ਰਹੀ ਸੀ, ਸਭ ਪੈਸੇ ਦੀ ਖੇਡ ਐ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਵੀ ਤਾਂ ਇੱਕ ਜੋੜਾ ਲੈ ਲੈਂਦੀ। ਛਿੰਦੀ ਨੂੰ ਸੋਚੀਂ ਪਈ ਵੇਖ ਮੂਰਤੀ ਬੋਲੀ, ਨੀ ਛਿੰਦੀਏ, ਘਰ ਵਾਲਿਆਂ ਦੇ ਪੈਸਿਆਂ ਨਾਲ ਸ਼ੌਕ ਨਹੀਂ ਪੂਰੇ ਹੁੰਦੇ। ਮੈਂ ਵੇਖ ਲੈ ਕਦੇ ਇੱਕ ਪੰਜੀ ਨਹੀਂ ਮੰਗੀ ਗੱਗੂ ਦੇ ਪਿਓ ਤੋਂ।
ਛਿੰਦੀ: ਤਾਂ ਫੇਰ ਆਹ ਪੈਸੇ ਕਿੱਥੋਂ ਆਏ ਤੇਰੇ ਕੋਲ? ਮੂਰਤੀ: ਉਹ ਨੰਬਰਦਾਰ ਦਾ ਹੈਪੀ ਨਹੀਂ ਹੈਗਾ, ਉਹਦੇ ਨਾਲ ਯਾਰੀ ਲਾਈ ਐ, ਕਦੇ ਮੂੰਹ ਨਹੀਂ ਫੁਟਕਦਾ ਮੇਰਾ, ਉਹ ਜਿੰਨੇ ਪੈਸੇ ਮੰਗਾਂ ਓਨੇ ਦਿੰਦਾ। ਛਿੰਦੀ: ਨਾ ਭੈਣੇ, ਪੈਸਿਆਂ ਦੀ ਖਾਤਰ ਆਪਦੀ ਇੱਜ਼ਤ ਕਿਉਂ ਲਾਉਣੀ? ਮੂਰਤੀ: ਘਰ ਵਾਲਿਆਂ ਨੂੰ ਵੀ ਇੱਜ਼ਤ ਦਿੱਤੀ ਐ। ਇਹ ਨਹੀਂ ਕੁਝ ਹੁੰਦਾ, ਕਿਹੜਾ ਕਿਸੇ ਨੂੰ ਪਤਾ ਲੱਗਦਾ। ਮੈਨੂੰ ਤਾਂ ਹੈਪੀ ਕਹਿੰਦਾ ਸੀ, ਆਖੇ ਮੂਰਤੀ ਨਾਲ ਗੱਲ ਕਰਨ ਨੂੰ ਫਿਰਦਾ ਗੋਰਾ, ਜੇ ਹੈ ਤੇਰੀ ਕੋਈ ਵਿਚਾਰ ਤਾਂ ਕਰਵਾ ਤੇਰੀ ਗੱਲ, ਬਥੇਰਾ ਪੈਸਿਆਂ ਦਾ ਕਰੂ ਤੈਨੂੰ, ਫੇਰ ਤੂੰ ਮੇਰੇ ਵਾਂਗੂੰ ਨਿੱਤ ਬਦਲਾ ਲੀੜਾ ਕੱਪੜਾ ਪਾਇਆ ਕਰੇਂਗੀ। ਛਿੰਦੀ: ਨਾ ਭੈਣੇ, ਮੈਂ ਆਪਦੇ ਰੱਬ ਵਰਗੇ ਬੰਦੇ ਨੂੰ ਧੋਖਾ ਨਹੀਂ ਦੇ ਸਕਦੀ। ਮੂਰਤੀ: ਛਿੰਦੀਏ, ਸਭ ਪੈਸੇ ਦੀ ਖੇਡ ਐ, ਜੇ ਕੋਲ ਚਾਰ ਪੈਸੇ ਐ ਤਾਂ ਸਲਾਮਾਂ ਨਹੀਂ, ਕੋਈ ਢੂਹੀ ਨਹੀਂ ਮਾਰਦਾ ਅਗਲਾ। ਛਿੰਦੀ: ਇੱਜ਼ਤ ਲਵਾ ਕੇ ਲਾਏ ਪੈਸਿਆਂ ਨੂੰ ਕੀ ਕਰਨਾ ਮੂਰਤੀ, ਰੁੱਖੀ ਮਿੱਸੀ ਖਾ ਕੇ ਬੰਦਾ ਗੁਜ਼ਾਰਾ ਕਰ ਲੇ, ਚੰਗਾ ਰਹਿੰਦਾ। ਮੂਰਤੀ: ਚੱਲ ਤੇਰੀ ਮਰਜ਼ੀ, ਮੈਂ ਚੱਲੀ। ਮੂਰਤੀ ਤਾਂ ਚਲੀ ਗਈ, ਪਰ ਛਿੰਦੀ ਨੂੰ ਸੋਚਣ ਮਜਬੂਰ ਕਰ ਗਈ ਕਿ ਜੇ ਗੋਰੇ ਨਾਲ ਗੱਲ ਕਰ ਲਈ, ਫੇਰ ਮੈਂ ਇਹਨਾਂ ਵਾਂਗੂ ਟੌਰ ਕੱਢ ਕੇ ਹੀ ਰਿਹਾ ਕਰੂੰਗੀ, ਪਰ ਐਵੇਂ ਜੀ ਟੌਰ ਨੂੰ ਕੀ ਕਰੂ, ਆਪਦੇ ਬੰਦੇ ਨੂੰ ਛੱਡ ਬੇਗਾਨੇ ਨਾਲ, ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ। ਲੋਕਾਂ ਨੂੰ ਪਤਾ ਨਹੀਂ ਕੀ ਹੋ ਗਿਆ, ਕਿਹੜੇ ਪਾਸੇ ਚੱਲ ਪਈ ਦੁਨੀਆ। ਅੱਗੇ ਅਗਲਾ ਇਹੋ ਜਿਹੇ ਕੰਮ ਤੋਂ ਡਰਦਾ ਸੀ, ਪਰ ਅੱਜ ਕੱਲ੍ਹ ਸ਼ਰਮ ਹਿਆ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ। ਚੱਲ ਮਨਾ, ਜਵਾਕ ਸਕੂਲੋਂ ਆਉਣ ਵਾਲੇ ਹੋਣਗੇ, ਚਾਹ ਧਰਾਂ। ਚਾਹ ਧਰਤੀ। ਛਿੰਦੀ ਇਹ ਸੋਚੀ ਜਾਵੇ ਕਿ ਜਿੱਥੇ ਆਪਦੇ ਬੰਦੇ ਨੇ ਖੜ੍ਹਨਾ, ਉੱਥੇ ਬੇਗਾਨਾ ਭਲਾ ਕਿਵੇਂ ਖੜ੍ਹ ਜੂ। ਆਪਦਾ ਬੰਦਾ ਭਾਵੇਂ ਜਿੰਨਾ ਮਰਜ਼ੀ ਹੈ, ਉਹਦੇ ਵਰਗਾ ਹੀ ਕੋਈ ਬਣ ਸਕਦਾ। ਘੱਟ ਖਾ ਲਵੋ, ਪਰ ਪੈਸਿਆਂ ਪਿੱਛੇ ਆਪਦੇ ਆਪ ਨੂੰ ਧੋਖਾ ਨਾ ਦਿਓ। ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਐ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਚਾਹ ਧਰੀ ਹੋਈ ਸੀ ਕਿ ਇੰਨੇ ਨੂੰ ਰਾਮਾ ਵੀ ਆ ਗਿਆ। ਰਾਮੇ ਨੂੰ ਵੇਖ ਕੇ ਛਿੰਦੀ ਬੋਲੀ, ਅੱਜ ਕਿਵੇਂ ਸੰਦੇਹਾ ਆ ਗਿਆ? ਰਾਮਾ: ਬਸ ਕੁਝ ਨਹੀਂ, ਉਹ ਤਾਂ ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦਾ, ਉਹਨਾਂ ਦੇ ਰੌਲਾ ਜਿਹਾ ਪੈ ਗਿਆ ਸੀ ਛੋਟੀ ਜਿਹੀ ਗੱਲ ਦਾ। ਮਕਾਨ ਮਾਲਕ ਕਹਿੰਦਾ ਕੱਲ੍ਹ ਨੂੰ ਸ਼ੁਰੂ ਕਰ ਦਿਓ ਕੰਮ, ਤਾਂਹੀ ਅਸੀਂ ਤਿੰਨੇ ਆ ਗਏ। ਛਿੰਦੀ: ਲੈ, ਇਹੋ ਜਿਹਾ ਕੀ ਹੋ ਗਿਆ ਸੀ? ਰਾਮਾ: ਹੁਣ ਤੈਨੂੰ ਕੀ ਦੱਸਾਂ, ਆਹ ਆਪਣੀ ਗੁਆਂਢਣ ਹੈ ਜਿਹੜੀ ਮੂਰਤੀ, ਇਹ ਕਿਤੇ ਹੈਪੀ ਮੋਟਰ 'ਤੇ ਗਈ ਸੀ। ਹੈਪੀ ਦੀ ਬਹੂ ਨੂੰ ਪਤਾ ਨਹੀਂ ਕਿੱਥੋਂ ਕੰਨ ਛੋਹ ਪੈ ਗਈ ਤੇ ਉਹ ਤਾਂ ਸਿੱਧੀ ਮੋਟਰ 'ਤੇ ਜਾ ਵੜੀ ਤੇ ਮੂਰਤੀ ਤਾਂ ਬਣਾ ਕੇ ਹਜਾ ਲਾਇਆ। ਫੇਰ ਵੇਖ ਲਾ ਹੁਣ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ, ਕੀ ਕਰੂ ਅਗਲਾ? ਛਿੰਦੀ: 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਅੱਜ ਦੁਪਹਿਰੇ ਤਾਂ ਦਰੀਆਂ ਖਰੀਦੀਆਂ ਸੀ, ਮੈਨੂੰ ਆਪਦੇ ਜਾਣੇ ਪੈਸੇ ਵਿਖਾਉਂਦੀ ਸੀ, ਪਰ ਇਹੋ ਜਿਹੇ ਪੈਸਿਆਂ ਦਾ ਕਾਹਦਾ ਮਾਣ ਛਿੰਦੀਏ, ਪੈਸਾ ਕਮਾਇਆ ਜਾ ਸਕਦਾ ਹੱਥੀਂ ਕਿਰਤ ਕਰਕੇ, ਪਰ ਇੱਜ਼ਤ ਗੁਆਚੀ ਮੁੜ ਵਾਪਸ ਨਹੀਂ ਆਉਂਦੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।